ਬਾਬਿਓ, ਆਹ ਵੀਡੀਓ ਤੁਸੀਂ ਦੇਖ ਰਹੇ ਹੋ ਕਿ ਜਿਸ ਵਿੱਚ ਇੱਕ ਵਿਆਹ ਚੱਲ ਰਿਹਾ ਹੁੰਦਾ ਹੈ, ਪਰ ਅਚਾਨਕ ਮੀਂਹ ਆ ਜਾਂਦਾ ਹੈ, ਜਿਸ ਤੋਂ ਬਾਅਦ ਪੱਲੀਆਂ ਤੇ ਛਤਰੀਆਂ ਲੈ ਕੇ ਉਹ ਵਿਆਹ ਨੂੰ ਕੰਪਲੀਟ ਕੀਤਾ ਜਾਂਦਾ ਹੈ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੁੰਦੀ ਹੈ ਤਾਂ ਥੱਲੇ ਕਾਫੀ ਕਮੈਂਟ ਕੀਤੇ ਜਾਂਦੇ ਨੇ ਕਿ ਇਸ ਨੇ ਪਤੀਲੇ ਜਾਂ ਕੜਾਹੀਆਂ ਚੱਟੀਆਂ ਹੋਣੀਆਂ ਨੇ, ਤਾਂ ਹੀ ਇਹਦੇ ਵਿਆਹ ਤੇ ਮੀਂਹ ਆਇਆ ਹੈ। ਕੀ ਤੁਹਾਨੂੰ ਵੀ ਲੱਗਦਾ ਹੈ ਪਤੀਲੇ ਕੜਾਹੀਆਂ ਚੱਟਣ ਨਾਲ ਸੱਚ ਵਿੱਚ ਹੀ ਐਵੇਂ ਵਿਆਹ 'ਚ ਮੀਂਹ ਆਉਂਦਾ ਹੈ, ਜਾਂ ਇਹ ਸਿਰਫ ਗੱਲਾਂ ਹੀ ਬਣੀਆਂ ਨੇ? ਸਾਨੂੰ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਹਰ ਅਪਡੇਟਸ ਤੁਹਾਡੇ ਤੱਕ ਮਿਲਦੀ ਰਹੇ। ਧੰਨਵਾਦ।
રાખજો, નકર પાણી ભરાશે ને તો આ ઘડિયાળ.